ਜੀ, ਮੇਰੇ ਨਾਲ Amar Noorie ਮੈਮ ਵੀ ਨੇ, ਮੈਮ ਨਾਲ ਗੱਲਬਾਤ ਕਰਾਂਗਾ। ਪਹਿਲਾ ਸਵਾਲ ਜ਼ਿਹਨ ਦੇ ਵਿੱਚ ਇਹ ਹੁੰਦਾ, ਤੁਸੀਂ ਤਕਰੀਬਨ ਕਿੰਨੇ ਮੇਲਿਆਂ ਦਾ ਹਿੱਸਾ ਬਣੇ ਹੋ, ਸਟੇਜ ਸ਼ੋਅ ਦਾ ਹਿੱਸਾ ਬਣੇ ਹੋ, ਅੱਜ ਅੰਦਰੋਂ ਦਰਦ ਸੀਗਾ ਕਿ ਮੈਂ ਸਟੇਜ ਦੇ ਉੱਪਰ ਤਾਂ ਹੈ ਉਹ ਕਿਸਾਨ ਹੈ ਜਿਨ੍ਹਾਂ ਦਾ ਮੈਂ ਖੁਸ਼ਹਾਲੀ ਤੇ ਗਾਇਆ, ਅੱਜ ਮੈਂ ਉਹਨਾਂ ਦਰਦ ਦੇ ਵਿੱਚ ਸ਼ਾਮਿਲ ਹੋਈ ਹਾਂ?
ਬਿਲਕੁਲ, ਕਿ ਜਿਹੜੇ ਕਿਸਾਨ ਅੱਗੇ ਭੰਗੜੇ ਪਾਉਂਦੇ ਹੁੰਦੇ ਸੀ, ਨੱਚਦੇ ਟੱਪਦੇ ਹੁੰਦੇ ਸੀਗੇ ਖੁਸ਼ੀਆਂ ਦੇ ਨਾਲ, ਤੇ ਅੱਜ ਜਦੋਂ ਉਹਨਾਂ ਦਾ ਦਰਦ ਦੇ ਵਿੱਚ ਅਸੀਂ ਆਏ ਆ, ਸ਼ਰੀਕ ਹੋਏ ਆ, ਤਾਂ ਬੈਠੇ ਕਿੰਨੇ ਦਿਨਾਂ ਦੇ ਭੁੱਖੇ ਭਾਣੇ ਬੈਠੇ ਨੇ ਇੱਥੇ ਸਾਡੀਆਂ ਮਾਤਾਵਾਂ, ਬ- ਵਿਚਾਰੇ ਬਜ਼ੁਰਗ ਵੀ ਬੈਠੇ ਨੇ, ਪਿਆਸੇ ਬੈਠੇ ਨੇ ਤੇ ਬ- ਇੰਨੀ ਧੁੱਪ ਦੇ ਵਿੱਚ ਬੈਠੇ ਨੇ। ਮ- ਮਹੀਨਾ ਦੋ ਮਹੀਨੇ ਹੋ ਚੱਲੇ ਨੇ ਇਹਨਾਂ ਨੂੰ ਬੈਠਿਆਂ ਨੂੰ। ਅਸੀਂ ਜਦੋਂ ਖੰਨੇ ਦੇ ਵਿੱਚ ਧਰਨਾ ਲੱਗਿਆ ਸੀਗਾ, ਉੱਥੇ ਵੀ ਅਸੀਂ ਉਹਨਾਂ ਦੇ ਨਾਲ ਖੜੇ ਸੀਗੇ। ਤੇ ਮੈਂ ਇਹੀ ਕਹਾਂਗੀ ਕਿ ਜਦੋਂ ਬੰਦਾ, ਇਹ ਤਾਂ ਕਿਸਾਨਾਂ ਦੀ ਤੁਸੀਂ ਗੱਲ ਕਰਦੇ ਹੋ, ਤਾਂ ਸਾਰੇ ਪੰਜਾਬੀਆਂ ਦੀ ਗੱਲ ਆ। ਇਹ ਧਰਤੀ ਮਾਂ ਸਾਰੇ ਪੰਜਾਬੀਆਂ ਦੀ ਮਾਂ ਏ। ਔਰ ਜਦੋਂ ਵੀ ਸਾਡੇ ਪੰਜਾਬ ਦੇ ਉੱਤੇ ਕਿਸੇ ਨੇ ਵੀ ਆ ਕੇ ਅ, ਹਕੂਮਤ ਕਰਨ ਦੀ ਕੋਸ਼ਿਸ਼ ਕੀਤੀ, ਜ਼ੁਲਮ ਕਰਨ ਦੀ ਕੋਸ਼ਿਸ਼ ਕੀਤੀ, ਸਾਨੂੰ ਗੁਲਾਮ ਬਣਾਉਣ ਦੀ ਕੋਸ਼ਿਸ਼ ਕੀਤੀ, ਉਦੋਂ ਉਦੋਂ ਵਲਵਲੇ ਉੱਠੇ ਆ। ਕਲਾਕਾਰ ਐਦਾਂ ਹੁੰਦੇ ਨੇ ਕਿ ਹਮੇਸ਼ਾ ਇਹ ਜਦੋਂ ਵੀ ਕਿਤੇ ਦੇਸ਼ ਤੇ ਭੀੜ ਪੈਂਦੀ ਆ, ਫਿਰ ਇਹਨਾਂ ਦਾ ਜਿਹੜਾ ਗਾਣਾ ਹੁੰਦਾ ਉਹ ਵਾਰਾਂ ਦੇ ਰੂਪ 'ਚ ਹੁੰਦਾ। ਯੋਧਿਆਂ ਨੂੰ ਲੋਕਾਂ ਦੇ ਵਿੱਚ ਇਹ ਜੋਸ਼ ਪੈਦਾ ਕਰਦੇ ਨੇ ਤਾਂ ਕਿ ਆਪਣੇ ਹੱਕ ਨੂੰ ਪਛਾਣਨ, ਜੋਸ਼ ਦੇ ਨਾਲ ਉੱਠਣ, ਆਪਣੀ ਜ- ਹੱਕ ਸੱਚ ਦੀ ਲੜਾਈ ਲੜਨ। ਮੈਂ ਇਹੀ ਇਸੇ ਕਰਕੇ ਅਸੀਂ ਕਲਾਕਾਰ ਜਿਹੜੇ ਅਸੀਂ ਨਾਲ ਆਏ ਆ ਕਿ ਜਿਹੜੇ ਹਜੇ ਵੀ ਲੋਕ ਸੁੱਤੇ ਪਏ ਨੇ, ਜਿਨ੍ਹਾਂ ਦੀ ਜ਼ਿਹਨੀਅਤ ਸੁੱਤੀ ਪਈ ਹੈ, ਜਿਹੜੇ ਹਜੇ ਵੀ ਨਹੀਂ ਸਮਝ ਰਹੇ ਆਪਣੇ ਹੱਕ ਨੂੰ, ਜਿਨ੍ਹਾਂ ਨੂੰ ਪਤਾ ਹੀ ਨਹੀਂ, ਇਹ ਸੋਚਦੇ ਨੇ ਕਿ ਕਿਸਾਨਾਂ ਦੀ ਲੜਾਈ ਹੈ ਇਕੱਲੀ, ਹਜੇ ਵੀ ਨਹੀਂ ਸੁੱਤ- ਹਜੇ ਉਸ ਨੀਂਦ 'ਚੋਂ ਉੱਠ ਰਹੇ, ਉਹਨਾਂ ਅੱਗੇ ਅਸੀਂ ਇਹ ਬੇਨਤੀ ਕਰਦੇ ਹਾਂ, ਅਸੀਂ ਆਪਣੇ ਗਾਣੇ ਰਾਹੀਂ ਵੀ ਉਹਨਾਂ ਦੇ ਅੰਦਰ ਜੋਸ਼ ਭਰਨ ਦੀ ਕੋਸ਼ਿਸ਼ ਕਰਾਂਗੇ ਕਿ ਆਪਣੇ ਹੱਕਾਂ ਨੂੰ ਪਛਾਣੋ ਔਰ ਆਪਣੇ ਹੱਕ ਸੱਚ ਦੀ ਲੜਾਈ ਦੇ ਵਿੱਚ ਹਿੱਸਾ ਬਣੋ। ਔਰ ਅੱਜ ਜਦੋਂ ਮੈਂ ਇਸ ਸਟੇਜ ਤੇ ਆਈ ਹਾਂ ਤਾਂ ਮੈਂ ਮੇਰਾ ਦਿਲ ਭਰ ਰਿਹਾ ਸੀਗਾ, ਕਿਉਂਕਿ ਕਾਫੀ ਦਿਨਾਂ ਤੋਂ ਮੇਰੀ ਸਿਹਤ ਠੀਕ ਨਹੀਂ ਸੀਗੀ, ਸੈੱਲ ਡਾਊਨ ਹੋਏ ਸੀਗੇ, ਪਰ ਮੈਂ ਕਿਹਾ ਨਹੀਂ ਜਾਣਾ ਹੈ, ਕਿਉਂਕਿ ਇੱਕ ਦਿਨ ਮੌਤ ਨੇ ਆਉਣਾ ਹੀ ਹੈ, ਪਰ ਮੌਤ ਐਸੀ ਆਵੇ ਜਿਹੜੀ ਸ਼ਹਾਦਤ ਹੋਵੇ, ਜਿਹਨੂੰ ਲੋਕੀ ਯਾਦ ਵੀ ਕਰਨ। ਮੈਂ ਇਹੀ ਸਾਰੇ ਲੋਕਾਂ ਨੂੰ ਇਹ ਕਹਾਂਗੀ ਕਿ ਡਰੋ ਨਾ, ਕਿਸੇ ਚੀਜ਼ ਤੋਂ ਨਾ ਡਰੋ। ਅਸੀਂ ਕਿਸ ਕੌਮ ਦੇ ਅ, ਬੱਚੇ ਆ? ਇਸੇ ਜਿਹੜੀ ਧਰਤੀ ਹੈਗੀ ਸਾਡੀ ਪੰਜਾਬ ਦੀ, ਗੁਰੂਆਂ, ਪੀਰਾਂ, ਫਕੀਰਾਂ, ਮਸਤਾਂ ਦੀ ਧਰਤੀ ਆ। ਇੱਥੇ ਕੋਈ ਵੀ ਅੱਡੇ ਵੱਡੇ ਤੋਂ ਵੱਡੇ ਜ਼ੁਲਮ ਕਰਨ ਵਾਲੇ ਲੋਕੀ ਆ ਗਏ, ਕੋਈ ਵੀ ਨਹੀਂ ਰਿਹਾ ਇੱਥੇ, ਕਿਸੇ ਦੀ ਪਛਾਣ ਤੱਕ ਨਹੀਂ ਰਹੀ, ਸਭ ਨੂੰ ਦੁ- ਦੁਰਕਾਰ ਦਿੱਤਾ। ਪਰ ਅੱਜ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈਗੀ ਆ। ਸਿਆਸੀ ਪਾਰਟੀਆਂ ਆ ਕੇ ਵਿੱਚ ਤੁਹਾਡੇ ਘੁਸਪੈਠ ਕਰ ਕਰਕੇ ਤੁਹਾਨੂੰ ਪਾੜਨ ਦੀ ਕੋਸ਼ਿਸ਼ ਕਰਦੀਆਂ ਨੇ, ਕਦੇ ਕੁਝ ਅਲੱਗ, ਕੁਝ ਨਾ ਕੁਝ, ਜਿਵੇਂ ਹੁਣ ਗੁਰੂ ਸਾਹਿਬ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਆ, ਐਦਾਂ ਦੀਆਂ ਗੱਲਾਂ ਇਹ ਸਿਆਸੀ ਲੋਕ ਕਰਦੇ ਨੇ ਤਾਂ ਕਿ ਸਾਡਾ ਧਿਆਨ ਭਟਕ ਜਾਵੇ ਆਪਣੇ ਮੁੱਦੇ ਤੋਂ। ਮੈਂ ਇਹੀ ਵੀ, ਅ, ਸਾਰਿਆਂ ਅੱਗੇ ਬੇਨਤੀ ਕਰਦੀ ਹਾਂ ਕਿ ਆਪਣੇ ਮੁੱਦੇ ਤੋਂ ਭਟਕਣ ਦੀ ਲੋੜ ਨਹੀਂ, ਡਟੇ ਰਹੋ, ਖੜੇ ਰਹੋ। ਲੜਾਈ ਜਿੰਨੀ ਮਰਜ਼ੀ ਲੰਬੀ ਚੱਲੇ, ਅਸੀਂ ਨਾਲ ਆ, ਅਸੀਂ ਖੜੇ ਆ ਸਾਰੇ। ਬਾਕੀਆਂ ਨੂੰ ਵੀ ਅਸੀਂ ਬੇਨਤੀ ਕਰਦੇ, ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦੇ ਹਾਂ, ਜਿਹੜਾ ਪੰਜਾਬੀ ਜਿਹਨੇ ਇਸ ਧਰਤੀ ਦਾ ਅੰਨ ਖਾਧਾ, ਜਵਾਨ ਹੋਇਆ ਇਸ ਧਰਤੀ ਦਾ ਦੁੱਧ ਪਾਣੀ ਪੀ ਕੇ, ਸਬਜ਼ੀ ਅੰਨ ਖਾ ਕੇ, ਉਹ ਗਦਾਰ ਹੋਊਗਾ ਜੇ ਅੱਜ ਇਸ ਲੜਾਈ ਦੇ ਵਿੱਚ ਸ਼ਾਮਲ ਹੋ ਕੇ ਨਾਲ ਨਹੀਂ ਖੜੂਗਾ। ਬਸ ਇਹੀ ਕਹਾਂਗੀ ਕਿ ਸਾਰੇ ਪੰਜਾਬੀਆਂ ਭਰਾਵਾਂ ਨੂੰ ਕਹਾਂਗੀ, ਸਾਰੇ ਭੈਣ ਭਰਾ ਸਾਡੇ ਪੰਜਾਬੀ ਇਕੱਠੇ ਹੋਣ ਤੇ ਇਸ ਲੜਾਈ ਦੇ ਵਿੱਚ ਹਿੱਸਾ ਦੇਣ। ਹੱਕ ਸੱਚ ਦੀ ਲੜਾਈ ਆ ਔਰ ਅਸੀਂ ਕਾਮਯਾਬ ਹੋਵਾਂਗੇ, ਕਿਉਂਕਿ ਸਾਡੇ ਉੱਤੇ ਗੁਰੂਆਂ ਕਿਰਪਾ ਔਰ ਗੁਰੂਆਂ ਦੀ ਕਿਰਪਾ ਹੈ ਔਰ ਉਹਨਾਂ ਨੇ ਲੜਾਈਆਂ ਜਿੱਤੀਆਂ ਨੇ, ਅਸੀਂ ਉਹਨਾਂ ਦੇ ਬੱਚੇ, ਅਸੀਂ ਵੀ ਲੜਾਈ ਜਿੱਤਾਂਗੇ। ਇਹ
ਨੂਰੀ ਜੀ, ਜਿਹੜਾ ਕਿਸਾਨ ਦੀ ਖੁਦਕੁਸ਼ੀਆਂ ਹੁੰਦੀਆਂ, ਇਹਦਾ ਨੰਬਰ ਤਾਂ ਪਹਿਲਾਂ ਹੀ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਸੀਗਾ। ਜਦੋਂ ਤੋਂ ਇਹ ਬਿੱਲ ਕਾਨੂੰਨ ਬਣਿਆ ਸੀ, ਕਾਲਾ ਕਾਨੂੰਨ ਦਾ ਨਾਮ ਦਿੰਦੇ ਨੂੰ, ਸੱਠ ਤੋਂ ਉੱਪਰ ਕਿਸਾਨ ਖੁਦਕੁਸ਼ੀਆਂ ਕਰ ਚੁੱਕੇ ਨੇ। ਕੀ ਖੁਦਕੁਸ਼ੀ ਕਰਨਾ ਜਾਂ ਖੁਦਕੁਸ਼ੀ ਸਰਕਾਰਾਂ ਨੂੰ ਪਤਾ ਨਹੀਂ ਲੱਗਦਾ, ਕੋਈ ਆਸਾਨ ਸ਼ਬਦ ਹੈ?
ਖੁਦਕਸ਼ੀ ਬੰਦਾ ਉਦੋਂ ਕਰਦਾ ਜਦੋਂ ਬੰਦੇ ਨੂੰ ਹਰ ਪਾਸੇ ਤੋਂ ਉਹਦੀ ਆਸ ਖਤਮ ਹੋ ਜਾਵੇ, ਕੁਝ ਕਿਸੇ ਪਾਸੇ ਦਿਖਾਈ ਨਾ ਦਿੰਦਾ ਹੋਵੇ ਕੁਝ ਵੀ। ਪਰਮਾਤਮਾ ਨੇ ਇੰਨੀ ਅਣਮੁੱਲੀ ਜ਼ਿੰਦਗੀ ਦਿੱਤੀ ਆ, ਉਹਨੂੰ ਖਤਮ ਕਰਨ ਵਾਸਤੇ ਤੁਸੀਂ ਇਹ ਸੋਚੋ ਵੀ ਐਡੀ ਭਰੀ ਰੰਗ ਭਰੰਗੀ ਦੁਨੀਆ ਦੇ ਵਿੱਚ ਬੰਦਾ ਜਾਣ ਦਾ ਕਿਹੜਾ ਬੰਦਾ ਸੋਚੂਗਾ ਕਿ ਮੈਂ ਇਸ ਦੁਨੀਆ 'ਚੋਂ ਜਾਵਾਂ? ਉਦੋਂ ਹੀ ਜਾਣ ਦੀ ਕੋਸ਼ਿਸ਼ ਕਰਦਾ ਜਦੋਂ ਉਹਨੂੰ ਕੁਝ ਵੀ ਨਹੀਂ ਦਿਖਾਈ ਦਿੰਦਾ। ਇਹ ਉਹਨਾਂ ਲੋਕਾਂ ਦੇ ਜਿਹੜੇ ਵੱਡੇ ਕੰਪਨੀ ਵਾਲੇ ਵੱਡੇ ਹੈਗੇ ਨੇ, ਜਿੰਨੇ ਅਮੀਰ ਇੱਥੋਂ ਦੇ ਹੈਗੇ ਨੇ, ਜਿਨ੍ਹਾਂ ਕੋਲ ਪਹਿਲਾਂ ਹੀ ਬਥੇਰਾ ਪੈਸਾ ਹੈਗਾ, ਉਹਨਾਂ ਨੂੰ ਤਾਂ ਕਰਜ਼ੇ ਮਾਫ ਕੀਤੇ ਜਾਂਦੇ ਨੇ। ਕਿਸਾਨ ਵੀਰ ਜਿਹੜੇ ਮਿਹਨਤ ਮਜ਼ਦੂਰੀ ਕਰਦੇ ਨੇ, ਲੋਕਾਂ ਦੇ ਢਿੱਡ ਪਾਲਦੇ ਨੇ, ਉਹਨਾਂ ਵਾਸਤੇ ਕਰਜ਼ਾ ਮਾਫ ਨਹੀਂ ਹੁੰਦਾ ਹੈਗਾ। ਸੋ ਮੈਂ ਇਹੀ ਕਹਾਂਗੀ ਕਿ ਇਹ ਜਿਹੜੀ ਸਰਕਾਰ ਹੈਗੀ ਆ, ਇਹ ਜਿਹੜੇ ਕਾਲੇ ਕਾਨੂੰਨ ਬਣਾ ਰਹੀ ਆ, ਇਹ ਕਾਨੂੰਨ ਇਹ ਗਲਤ ਆ, ਇਹ ਇਹ ਨਹੀਂ ਹੋਣਾ ਚਾਹੀਦਾ। ਜਿਹੜੇ ਸਾਡੇ ਕਿਸਾਨ ਵੀਰ ਜਾਂ ਹੋਰ ਵੀ ਜਿਹੜੇ ਕਿੱਤੇ ਦੇ ਵਿੱਚ ਹੈਗੇ ਨੇ, ਉਹਨਾਂ ਦੀ ਹੈਲਪ ਕਰਨੀ ਚਾਹੀਦੀ। ਜਿਵੇਂ ਅਸੀਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਦੇਖਦੇ ਆ, ਉੱਥੇ ਜਿੰਨੇ ਲੋਕ ਜਿਨ੍ਹਾਂ ਦਾ ਬਿਜ਼ਨਸ ਡਾਊਨ ਜਾ ਰਿਹਾ ਹੈ ਜਾਂ ਜਿਨ੍ਹਾਂ ਦਾ ਕੰਮਕਾਰ ਥੱਲੇ ਜਾ ਰਿਹਾ, ਉਹਨਾਂ ਨੂੰ ਗੌਰਮੈਂਟ ਸਹਾਇਤਾ ਕਰਦੀ ਆ। ਪਰ ਇੱਥੇ ਉਲਟ ਹੋ ਰਿਹਾ ਹੈ। ਜਿਹੜੇ ਪੂਰੇ ਵੱਡੀਆਂ ਵੱਡੀਆਂ ਕੰਪਨੀਆਂ ਹਰ ਸ਼ਹਿਰ ਦੇ ਵਿੱਚ, ਹਰ ਸਟੇਟ ਦੇ ਵਿੱਚ ਆਪਣਾ ਬੋਲਬਾਲਾ ਕਰਨ ਦੀ ਕੋਸ਼ਿਸ਼ ਕਰਦੇ ਨੇ, ਹਰੇਕ ਸਟੇਟ ਨੂੰ ਆਪਣਾ ਗੁਲਾਮ ਬਣਾਉਣ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਨੂੰ ਤਾਂ ਮਾਫ ਕੀਤਾ ਜਾਂਦਾ ਕਰਜ਼ਾ, ਪਰ ਜਿਹੜੇ ਲੋਕ ਵਿਚਾਰੇ ਇੱਥੇ ਉੱਠ ਰਹੇ ਨੇ ਉਹਨਾਂ ਨੂੰ ਮਾਫ ਨਹੀਂ ਕੀਤਾ ਜਾ ਰਿਹਾ। ਬਾਹਰਲੀ ਕੰਟਰੀ ਦੀਆਂ ਗੱਲਾਂ ਤਾਂ ਬਹੁਤ ਕਰਦੇ ਨੇ ਸਾਡੇ ਰਾਜਨੇਤਾ, ਇੱਥੋਂ ਦੇ ਜਿਹੜੇ ਮੰਤਰੀ ਨੇ ਜਾਂ ਸਾਡੀ ਸਰਕਾਰਾਂ ਬਾਹਰਲੀਆਂ ਗੱਲਾਂ ਕਰਦੇ ਸੀ, ਫਲਾਣ ਕੈਨੇਡਾ ਵਰਗਾ ਬਣਾ ਦਾਂਗੇ ਜੀ ਮੁਲਕ ਨੂੰ, ਅਸੀਂ ਅਮਰੀਕਾ ਵਰਗਾ ਬਣਾ ਦਾਂਗੇ, ਪਰ ਉੱਥੋਂ ਦੇ ਜਿਹੜੇ ਕਾਨੂੰਨ ਨੇ ਉਹਨਾਂ ਨੂੰ ਵੀ ਫੋਲੋ ਕਰਨ ਨਾ ਉਹ, ਜੋ ਕੁਝ ਉਹ ਉਹ ਸਰਕਾਰਾਂ ਕਰਦੀਆਂ ਨੇ ਬਾਹਰਲੀਆਂ, ਉਹ ਗਰੀਬ ਬੰਦੇ ਨੂੰ ਹਮੇਸ਼ਾ ਸਹਾਇਤਾ ਕਰਦੀਆਂ ਨੇ। ਉੱਥੇ ਪੜ੍ਹਾਈ ਫਰੀ ਆ, ਮੈਡੀਕਲ ਫਰੀ ਆ, ਤੇ ਇੱਥੇ ਕੀ ਹੈਗਾ? ਇੱਥੇ ਤੁਸੀਂ ਟੈਕਸ ਦਿੰਦੇ ਰਹੋ, ਮਰਦੇ ਰਹੋ, ਇੰਨੀ ਤੁਹਾਡੀ ਕਮਾਈ ਨਹੀਂ ਹੁੰਦੀ ਜਿੰਨੇ ਤੁਹਾਡੀ ਕਮਾਈ ਟੈਕਸ ਵਿੱਚ ਚਲੇ ਜਾਂਦੀ ਆ, ਪਰ ਸਹੂਲਤ ਕੁਝ ਵੀ ਨਹੀਂ ਹੈਗੀ। ਨਾ ਸਾਨੂੰ ਇੱਥੇ ਚੰਗੇ ਹਸਪੀਟਲ ਨੇ, ਨਾ ਸਾਡੀ ਇੱਥੇ ਚੰਗੇ ਸਕੂਲਾਂ ਦੇ ਵਿੱਚ ਪੜ੍ਹਾਈ ਹੈਗੀ ਆ। ਗੌਰਮੈਂਟ ਸਕੂਲਾਂ ਦੇ ਵਿੱਚ, ਪ੍ਰਾਈਵੇਟ ਸਕੂਲਾਂ ਦੇ ਵਿੱਚ ਇੰਨੀ ਮਹਿੰਗੀ ਫੀਸ ਆ, ਔਰ ਜਿਹੜੇ ਆਮ ਲੋਕੀ ਨੇ, ਗਰੀਬ ਲੋਕ ਨੇ, ਉਹ ਪੜ੍ਹਾਈ ਨਹੀਂ ਸਕਦੇ ਉੱਥੇ, ਉਹਨਾਂ ਦੇ ਬੱਚੇ ਅਨਪੜ੍ਹ ਰਹਿ ਜਾਂਦੇ ਨੇ। ਜੇ ਅਨਪੜ੍ਹ ਦਾ ਘਰ ਦੇ ਵਿੱਚ ਰਹੂਗੀ ਤਾਂ ਉਹਨਾਂ ਨੂੰ ਹੱਕਾਂ ਦਾ ਨਹੀਂ ਪਤਾ ਲੱਗੂ, ਉਹਨਾਂ ਨੂੰ ਜੋ ਮਰਜ਼ੀ ਜਿੱਦਾਂ ਨੂੰ ਮਰਜ਼ੀ ਮੋਲਡ ਕਰੀ ਜਾਣਗੀਆਂ ਸਰਕਾਰਾਂ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ, ਆਪਣੇ ਹੱਕਾਂ ਦਾ ਨਹੀਂ ਪਤਾ। ਪੜ੍ਹ ਲਿਖ ਕੇ ਬੰਦੇ ਨੂੰ ਪਤਾ ਲੱਗਦਾ, ਜਦੋਂ ਵਿੱਦਿਆ ਬੰਦਾ ਹਾਸਲ ਕਰਦਾ, ਉਹਨਾਂ ਨੂੰ ਗਿਆਨ ਹੁੰਦਾ, ਉਹਨਾਂ ਨੂੰ ਪਤਾ ਲੱਗਦਾ ਸਾਡੇ ਹੱਕ ਕੀ ਨੇ, ਅਸੀਂ ਤਾਂ ਐਵੇਂ ਹਨੇਰੇ 'ਚ ਬੈਠੇ ਆ, ਅਵੇਅਰਨੈਸ ਆਉਂਦੀ ਆ। ਸੋ ਜਿਵੇਂ ਬਾਹਰ ਲੋਕੀ ਹੈਗੇ ਨੇ, ਸਟੱਡੀ ਫ੍ਰੀ ਹੈ, ਇੱਥੇ ਵੀ ਸਟੱਡੀ ਫ੍ਰੀ ਹੋਣੀ ਚਾਹੀਦੀ ਹੈ। ਇਹਨਾਂ ਨੇ ਹਮੇਸ਼ਾ ਧੱਕਾ ਕੀਤਾ ਪੰਜਾਬ ਨਾਲ, ਤਾਂ ਹਮੇਸ਼ਾ ਧੱਕਾ ਕੀਤਾ, ਪੰਜਾਬ ਨੂੰ ਹਮੇਸ਼ਾ ਡੇਗਣ ਦੀ ਕੋਸ਼ਿਸ਼ ਕੀਤੀ ਹੈ, ਪਰ ਪੰਜਾਬ ਨੂੰ ਕੋਈ ਨਹੀਂ ਡੇਗ ਸਕਦਾ। ਇੱਥੇ ਗੁਰੂਆਂ ਦੀ ਕਿਰਪਾ ਬਹੁਤ ਆ। ਇੱਥੇ ਸਾਡਾ ਇਕਜੁੱਟ ਆ, ਉਹਨਾਂ ਨੂੰ ਪਤਾ ਵੀ ਲੱਗ ਗਿਆ ਕਿ ਪੰਜਾਬੀ ਇਕਜੁੱਟ ਨੇ। ਪੰਜਾਬੀਆਂ ਨੂੰ ਜਿੰਨਾ ਮਰਜ਼ੀ ਇਹ ਵਿੱਚ ਕਦੇ ਮੰਦਰਾਂ, ਗੁਰਦੁਆਰਾ ਸਾਹਿਬ ਦੇ ਕੁਛ ਮਰਜ਼ੀ ਪਾ ਪਾ ਕੇ ਝਮੇਲੇ ਜੇ ਇਹਨਾਂ ਨੂੰ ਅੱਡ ਕਰਨ ਦੀ ਕੋਸ਼ਿਸ਼ ਕਰਦੇ ਆ, ਪਰ ਨਹੀਂ ਹੋ ਸਕਦੇ। ਸਾਡੀਆਂ ਦਿਲਾਂ ਦੀਆਂ ਸਾਂਝਾਂ, ਸਾਡੀ ਜ਼ਮੀਨ ਇੱਕ ਆ, ਸਾਡਾ ਖੂਨ ਇੱਕ ਆ, ਸਾਡੀ ਹਵਾਵਾਂ ਫਿਜ਼ਾਵਾਂ ਇੱਕ ਨੇ, ਅਸੀਂ ਸਾਡੀਆਂ ਰੂਹਾਂ ਇੱਕ ਨੇ। ਇਸ ਕਰਕੇ ਸਾਨੂੰ ਕੋਈ ਅਲੱਗ ਨਹੀਂ ਕਰ ਸਕਦਾ। ਇਹ ਹੱਕ ਸੱਚ ਦੀ ਲੜਾਈ ਆ, ਇਹ ਸਾਡੀ, ਅਸੀਂ ਇਹ ਲੜਾਈ ਜਿੱਤਾਂਗੇ, ਜਿੱਤਾਂਗੇ ਜ਼ਰੂਰ।
ਅਸੀਂ ਖੁਸ਼ਹਾਲ ਪੰਜਾਬ ਦੀ ਗੱਲ ਕਰਦੇ ਹਾਂ, ਗੱਲਾਂ ਗੱਲਾਂ ਦੇ ਵਿੱਚੋਂ ਮੈਨੂੰ ਕੁਝ ਬੋਲ ਯਾਦ ਆਉਂਦੇ ਨੇ ਤੁਹਾਡੇ ਗੀਤਾਂ ਦੇ ਵਿੱਚੋਂ। ਬੋਲ ਸੀਗੇ ਤੇਰਾ ਲਿਖ ਦੂੰ ਸਫੈਦਿਆਂ ਦਾ ਨਾਮ ਜੀਟੀ ਰੋਡ ਦੇ ਉੱਪਰ। ਅੱਜ ਉਹਨਾਂ ਹੀ ਸਫੈਦਿਆਂ ਦੇ ਉੱਪਰ ਮੈਨੂੰ ਲੱਗਦਾ ਜਦੋਂ ਆਪਾਂ ਖੁਸ਼ਹਾਲੀ ਦੀ ਗੱਲ ਕਰਦੇ ਹਾਂ ਜਾਂ ਕਿਸਾਨ ਖੁਸ਼ਹਾਲ ਦੀ ਗੱਲ ਕਰਦੇ ਹਾਂ, ਤਾਂ ਉਹਨਾਂ ਸਫੈਦਿਆਂ ਦੇ ਉੱਪਰ ਬਿੱਲਾਂ ਦੇ ਅਗੇਂਸਟ ਪੋਸਟਰ ਲੱਗੇ ਹੋਏ ਨੇ। ਜੀਟੀ ਰੋਡ ਦੀ ਗੱਲ ਕਰੀ ਤਾਂ ਜੀਟੀ ਰੋਡ ਦੇ ਉੱਪਰ ਕਿਸਾਨ ਸਾਰੇ ਬੈਠੇ ਨੇ, ਧਰਨਿਆਂ ਦੇ ਉੱਪਰ ਬੈਠੇ ਨੇ, ਧੁੱਪਾਂ ਦੇ ਵਿੱਚ ਸੜ ਰਹੇ ਨੇ, ਉਹਨਾਂ ਰੇਲਾਂ ਮੁਜ਼ਾਹਰਿਆਂ ਤੇ ਬੈਠੇ ਨੇ।
ਬਿਲਕੁਲ ਸਹੀ ਗੱਲ ਆ, ਬੜਾ ਬਹੁਤ ਜ਼ਿਆਦਾ ਦੁੱਖ ਹੋ ਰਿਹਾ ਹੈ, ਕਿਉਂਕਿ ਇਹ ਸਾਡਾ ਖੁਸ਼ਹਾਲ ਪੰਜਾਬ, ਜਿਵੇਂ ਇੱਥੋਂ ਦੀ ਹਰਿਆਲੀ, ਅਸੀਂ ਜਦੋਂ ਬਾਹਰ ਵੀ ਕਿਤੇ ਜਾਈਦਾ, ਸ਼ੋਜ਼ ਕਰਨ ਵਾਸਤੇ ਜਾਈਦਾ, ਸਾਡਾ ਪੰਜਾਬ ਸਾਡੇ ਦਿਲ ਦੇ ਅੰਦਰ ਧੜਕਦਾ। ਅਸੀਂ ਹਮੇਸ਼ਾ ਜਦੋਂ ਵਾਪਸ ਉੱਥੋਂ ਆਈਦਾ ਪੰਜਾਬ 'ਚ ਆ ਕੇ, ਅਸੀਂ ਆਪਣੀ ਧਰਤੀ ਨੂੰ ਮੱਥੇ ਨਾਲ ਲਾਈਦਾ ਵੀ ਸ਼ੁਕਰ ਅਸੀਂ ਪੰਜਾਬ 'ਚ ਆ ਗਏ ਹਾਂ। ਇੱਥੋਂ ਦੀ ਫਿਜ਼ਾ, ਇੱਥੋਂ ਦੀ ਹਵਾ ਜਿਹੜੀ ਹੈਗੀ ਆ, ਉਹ ਬੰਦੇ ਨੂੰ ਇੰਨਾ ਕੁ ਤੰਦਰੁਸਤ ਰੱਖਦੀ ਆ। ਥੋੜਾ ਖਾ ਕੇ ਵੀ ਬੰਦਾ ਇੰਨਾ ਤੰਦਰੁਸਤ ਹੈ। ਇਸ ਮਿੱਟੀ ਦੇ ਵਿੱਚ ਐਸੀ ਖੁਸ਼ਬੂ ਆ, ਐਸੀ ਇਸ ਮਿੱਟੀ ਦੇ ਵਿੱਚ ਅਣਖ ਆ, ਅਣਖਿੱਲੀ ਮਿੱਟੀ ਆ, ਇਹ ਅਣਖਿੱਲੀ ਇਹ ਧਰਤੀ ਆ। ਇੱਥੇ ਜਿਹੜਾ ਵੀ ਬੱਚਾ ਜਨਮ ਲੈਂਦਾ ਔਰ ਇੱਥੇ ਪਲਦਾ ਹੈ, ਉਹ ਹਮੇਸ਼ਾ ਹੱਕ ਸੱਚ 'ਚ ਖੜਦਾ ਹੈ। ਔਰ ਅੱਜ ਜਿਵੇਂ ਤੁਸੀਂ ਦੱਸਿਆ ਵੀ ਉਸ ਜੀਟੀ ਰੋਡ ਦੇ ਉੱਤੇ ਧਰਨੇ ਲੱਗੇ ਹੋਏ ਨੇ, ਬਹੁਤ ਦੁੱਖ ਲੱਗਦਾ ਕਿ ਸਾਡਾ ਹੀ ਪੰਜਾਬ ਆ, ਸਾਡਾ ਹੀ ਘਰ ਆ, ਸਾਡੇ ਘਰ ਦੇ ਵਿੱਚ ਸਾਨੂੰ ਭੀਖ ਮੰਗਣੀ ਪੈ ਰਹੀ ਹੈ। ਕਿਉਂ? ਅਸੀਂ ਭਿਖਾਰੀ ਥੋੜੀ ਆ, ਇਹ ਸਾਡਾ ਹੱਕ ਆ, ਅਸੀਂ ਭੀਖ ਕਿਉਂ ਮੰਗੀਏ?
ਅਸੀਂ ਆਪਣੇ ਹੱਕਾਂ ਦੇ ਲਈ ਦਰਦ ਕਹਿ ਰਹੇ ਹਾਂ।
ਅਸੀਂ ਆਪਣੇ ਹੱਕਾਂ ਵਾਸਤੇ ਲੜ ਰਹੇ ਹਾਂ, ਸਾਡਾ ਹੱਕ ਆ ਇਹ। ਸਾਡਾ ਸਾਡੇ ਘਰ ਦੇ ਵਿੱਚ ਆ ਕੇ ਕੋਈ ਆ ਕੇ ਕਹੇ ਤੁਹਾਡੇ ਘਰ ਦੇ ਵਿੱਚ ਅਸੀਂ ਆਹ ਕਾਨੂੰਨ ਬਣਾਤਾ, ਤੁਸੀਂ ਐਦਾਂ ਚੱਲੋ, ਇਹਨੂੰ ਐਦਾਂ ਕਰੋ, ਉਹ ਕੌਣ ਹੁੰਦੇ ਨੇ ਸਾਡੇ ਘਰ ਦੇ ਵਿੱਚ ਆ ਕੇ ਹੱਕ ਜਮਾਉਣ ਵਾਲੇ, ਸਾਨੂੰ ਗੁਲਾਮ ਬਣਾ ਲਓ? ਸਾਡੀ ਮਰਜ਼ੀ ਆ, ਸਾਡਾ ਘਰ ਆ, ਅਸੀਂ ਅਸੀਂ ਆਪਣੀ ਜ਼ਮੀਨ ਵਾਹੁੰਦੇ ਆ, ਅਸੀਂ ਫਸਲ ਉਗਾਉਂਦੇ ਆ, ਕਿਹੜੀ ਰੁੱਤ ਵਿੱਚ ਅਸੀਂ ਕੀ ਉਗਾਉਣਾ ਸਾਨੂੰ ਪਤਾ, ਉਹਨਾਂ ਨੂੰ ਕੀ ਪਤਾ ਹੈ? ਉਹਨਾਂ ਨੂੰ ਕੀ ਪਤਾ ਕਿਹੜੇ ਰੁੱਤ ਵਿੱਚ ਕਿਹੜੀ ਫਸਲ ਹੁੰਦੀ ਆ? ਇਹ ਸਾਨੂੰ ਪਤਾ ਕਿਹੜੀ ਰੁੱਤ ਵਿੱਚ ਅਸੀਂ ਕਿਹੜੀ ਫਸਲ ਦੇਣੀ ਆ। ਸਾਡੀ ਜ਼ਮੀਨ ਕਿਹੜੀ ਫਸਲ ਦੇ ਨਾਲ ਸਹੀ ਰਹਿੰਦੀ ਆ, ਉਪਜਾਊ ਰਹਿੰਦੀ ਆ, ਕਿਹੜੀ ਫਸਲ ਦੇ ਨਾਲ ਸਾਡੀ ਜ਼ਮੀਨ ਖਰਾਬ ਹੁੰਦੀ ਆ, ਅਸੀਂ ਕੀ ਕਰਨਾ। ਅਸੀਂ ਜਿਹੜੀ ਇੰਨੀ ਮਿਹਨਤ ਕੀਤੀ ਆ, ਦਿਨ ਰਾਤ ਲਾ ਕੇ ਮਿਹਨਤ ਕੀਤੀ ਆ, ਉਹਦਾ ਜਿਹੜਾ ਸਾਡਾ ਹੱਕ ਹੈਗਾ, ਸਾਡਾ ਜਿਹੜਾ ਫਲ ਹੈਗਾ ਉਸ ਚੀਜ਼ ਦਾ, ਉਹ ਅਸੀਂ ਆਪ ਤੈਅ ਕਰਾਂਗੇ। ਅਸੀਂ ਇੱਕ ਚੀਜ਼, ਬੰਦਾ ਇੱਕ ਕੱਪੜਾ ਬਣਾਉਂਦਾ ਹੈ, ਉਹਦੀ ਆਪ ਕੀਮਤ ਤੈਅ ਕਰਦਾ, ਬਣਾਉਂਦਾ ਵੀ ਹਾਂ ਇਹਦੀ ਇੰਨੀ ਲੈਣੀ, ਉਹਨੂੰ ਪਤਾ ਵੀ ਮੇਰੀ ਇੰਨੀ ਕਾਸਟ ਆ ਚੁੱਕੀ ਆ, ਮੇਰੀ ਇੰਨੀ ਮਿਹਨਤ ਆ, ਮੈਨੂੰ ਇੰਨਾ ਕੁ ਬਚਦਾ, ਇੰਨਾ ਠੀਕ ਆ। ਅਗਰ ਉਸ ਤੋਂ ਥੱਲੇ ਆ ਕੇ ਕੋਈ ਬੰਦਾ ਕਹੇ ਨਹੀਂ ਤੁਹਾਨੂੰ ਆਹ ਰੇਟ ਦਿੰਦੇ ਆ, ਉਹ ਕੌਣ ਹੁੰਦਾ ਹੈ? ਨਹੀਂ ਲੈਣੀ ਨਾ ਸਹੀ, ਅਸੀਂ ਵੇਚਾਂਗੇ, ਸਾਡੀ ਮਰਜ਼ੀ ਆ, ਨਹੀਂ ਲੈਣੀ ਕਿਸੇ ਨੇ ਨਾ ਸਹੀ, ਪਰ ਧੱਕੇ ਨਾਲ ਸਾਡੇ ਤੋਂ ਕੋਈ ਖੋਹ ਨਹੀਂ ਸਕਦਾ ਸਾਡੀ ਚੀਜ਼ ਨੂੰ। ਜਿਹਨੂੰ ਜ਼ਰੂਰਤ ਆ ਚੰਗੀ ਕੁਆਲਿਟੀ ਵਾਲੀ ਚੀਜ਼ ਲੈਣ ਦੀ, ਉਹ ਜੋ ਅਸੀਂ ਰੇਟ ਤੈਅ ਕਰਾਂਗੇ ਉਹ ਹਿਸਾਬ ਨਾਲ ਦੇਵਾਂਗੇ।